ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਭ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਜੋ ਜੋ ਤੁਹਾਡੇ ਦਿਮਾਗ ਦੇ ਵਿੱਚ ਚੱਲਦਾ, ਤੁਸੀਂ ਉਦਾਂ ਦੇ ਸਾਨੂੰ ਕਮੈਂਟ ਕਰਦੇ ਹੋ, ਬਹੁਤ ਵਧੀਆ ਗੱਲ ਆ, ਠੀਕ ਹੈ। ਪਤਾ ਲੱਗ ਜਾਂਦਾ ਕਿ ਕਿੱਦਾਂ ਦੀ ਕਿਵੇਂ ਦੀ ਸੋਚਣੀ ਹੈਗੀ ਆ ਸਭ ਦੀ, ਠੀਕ ਹੈ। ਸੋ ਦੂਸਰੀ ਗੱਲ ਐਦਾਂ ਰਿਕੁਐਸਟ ਹੈ ਕਿ ਫੈਮਿਲੀ ਨੂੰ ਗਲਤ ਨਾ ਕਿਹਾ ਜਾਵੇ, ਕਿਉਂਕਿ ਫੀਲ ਹੁੰਦਾ ਹੈ, ਕਿਉਂਕਿ ਕਈ ਤਾਂ ਚਲੋ ਇੱਕ ਤਾਂ ਨਾਰਮਲ ਗੱਲ ਹੋ ਜਾਂਦੀ ਹੈ, ਠੀਕ ਹੈ, ਇੱਕ ਮਤਲਬ ਕੁਛ ਹੱਦ ਤੋਂ ਵੱਧ ਬੋਲ ਦਿੰਦੇ ਆ, ਪਤਾ ਨਹੀਂ ਸਮਝ ਤੋਂ ਬਾਹਰ ਹੈ। ਪਰ ਫਿਰ ਵੀ ਮੈਂ ਰਿਕੁਐਸਟ ਕਰੂੰਗੀ ਕਿਉਂਕਿ ਤੁਹਾਡੇ ਨਾਲ ਸਾਡਾ ਪਿਆਰ ਹੈ, ਵੀਡੀਓ ਦੇਖਦੇ ਆ, it means ਤੁਹਾਡੇ ਦਿਲ 'ਚ ਹੈ ਕੁਛ ਸਾਡੇ ਲਈ, ਤਾਂ ਹੀ ਤੁਸੀਂ ਵੀਡੀਓ ਦੇਖਦੇ ਹੋ। ਸੋ ਕਮੈਂਟ ਕਰਨ ਲੱਗੇ ਇੱਕ ਵਾਰੀ ਪਲੀਜ਼ ਸੋਚ ਲਿਆ ਕਰੋ ਕਿ ਇਹੀ ਜੇ ਸਾਡਾ ਆਪਣਾ ਖੁਦ ਦਾ ਖੂਨ ਦੇ ਰਿਸ਼ਤੇ ਤੇ ਖੂਨ ਦਾ ਪਰਿਵਾਰ ਹੁੰਦਾ ਤਾਂ ਫਿਰ ਉਹਨਾਂ ਨੂੰ ਇਦਾਂ ਦਾ ਕਿੰਨੇ ਫੀਲ ਹੁੰਦਾ, ਹਨਾ। ਬਾਕੀ ਕਮੈਂਟ ਕਰਦੇ ਹੋ, ਫੋਟੋ ਨਹੀਂ ਸ਼ੋ ਹੁੰਦੀ ਆਈਡੀ ਤੋਂ ਤਾਂ ਨਹੀਂ ਪਤਾ ਲੱਗਦਾ ਵੀ ਕੌਣ ਕਰ ਰਿਹਾ, ਕਿੱਦਾਂ ਕਰ ਰਿਹਾ। ਬਸ ਉਹ ਪਰਮਾਤਮਾ ਸਭ ਕੁਝ ਦੇਖ ਰਿਹਾ। ਸਾਡਾ ਵੱਧ ਤੋਂ ਵੱਧ ਮਨੋਰਥ ਇਹ ਹੁੰਦਾ ਕਿ ਤੁਸੀਂ ਦੋ ਘੜੀ ਹੱਸ ਲਓ ਬਸ, ਉਸ ਤੋਂ ਇਲਾਵਾ ਨਹੀਂ। ਕਿਉਂਕਿ ਦੇਖੋ ਪੂਰੇ ਦਿਨ ਦੇ ਵਿੱਚ ਤੁਹਾਨੂੰ ਕਿੰਨਾ ਸਟ੍ਰੈਸ ਹੁੰਦਾ ਹੈ, ਕਿਸੇ ਨੂੰ ਟੈਨਸ਼ਨ ਹੁੰਦੀ ਹੈ, ਕਿਸੇ ਪ੍ਰਕਾਰ ਦੀ ਪੜ੍ਹਾਈ ਦੀ ਹੋ ਗਈ, ਘਰ 'ਚ ਲੜਾਈ ਵਗੈਰਾ ਦੀ ਹੋ ਗਈ, ਕੰਮ ਦੀ ਹੋ ਗਈ, ਬਹੁਤ ਪ੍ਰਕਾਰ ਦਾ ਸਟ੍ਰੈਸ ਹੁੰਦਾ। ਸੋ ਰਿਕੁਐਸਟ ਹੈ ਹੱਸ ਲਿਆ ਕਰੋ ਬਸ, ਹੋਰ ਕੁਛ ਨਹੀਂ ਚਾਹੀਦਾ ਹੈਗਾ। ਹੋਰ ਕੋਈ ਸਾਡਾ ਮਨੋਰਥ ਨਹੀਂ ਹੁੰਦਾ ਵੀਡੀਓ ਪਾਉਣ ਦਾ, ਜਾਂ ਮੇਰੀ ਹੁੰਦੀ ਆ ਵੀ ਕੁਝ ਜੋ ਮੈਂ ਕੁਝ ਚੀਜ਼ ਸਿੱਖੀ ਆ ਤੁਹਾਡੇ ਤੱਕ ਪਹੁੰਚਾਵੇ, ਤੁਸੀਂ ਵੀ ਉਸ ਚੀਜ਼ ਨੂੰ ਸਿੱਖੋ। ਚਲੋ ਐਨੀਵੇਜ਼ ਧਿਆਨ ਰੱਖਿਓ ਸਾਰੀਆਂ ਗੱਲਾਂ ਦਾ। ਅਗਰ ਤੁਹਾਨੂੰ ਕੋਈ ਗੱਲ ਮੇਰੀ ਮਾੜੀ ਲੱਗੀ ਤਾਂ ਮੈਂ ਦਿਲੋਂ ਮਾਫੀ ਮੰਗਦੀ ਹਾਂ, ਪਰ ਤੁਸੀਂ ਇੱਕ ਵਾਰੀ ਸੋਚ ਕੇ ਦੇਖਿਓ। ਆਏ ਵੇ ਆ ਜੀ ਮਾਮਾ ਤੇ ਨਾਨੀ, ਚੱਲਦੇ ਹਾਂ ਜੀ ਉਹਨਾਂ ਦੇ ਕੋਲ, ਕਰਦੇ ਹਾਂ ਜੀ ਫਿਰ ਬਲੌਗਿੰਗ ਦੀ ਸਟਾਰਟਿੰਗ। ਨਰਾਇਣ ਕੀੜੀ ਦੇ ਘਰ ਕਿ ਕੀੜੀ ਨਰਾਇਣ ਦੇ ਘਰ ਆਏ ਆ?
ਅੱਜ ਨਰਾਇਣ ਕੀੜੀ ਦੇ ਘਰ ਨਹੀਂ ਆਏ।
ਹਾਂ,
ਅੱਜ ਐਦਾਂ ਹੈ ਸਾਡੇ ਨਾਲ ਬੜੇ ਬੜੇ ਬੰਦੇ ਪਹੁੰਚੇ,
ਅੱਜ ਬੜੇ ਬੜੇ ਅਹੁਦੇਦਾਰ ਆਏ ਹੋਏ ਆ
ਉਹਦੇ ਨਾਲ ਆਏ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਲੂਸ ਮੇਰਾ ਨਿਕਲਿਆ ਹੋਇਆ ਕਿਉਂਕਿ ਬੀਬੀ ਕਹਿੰਦੀ ਮੈਨੂੰ ਜਿਵੇਂ ਮਰਜ਼ੀ ਕਰ, ਤੂੰ ਮੈਨੂੰ ਛੱਡ ਕੇ ਆ।
ਤੁਹਾਡੀ ਸਿਹਤ ਨਹੀਂ ਠੀਕ ਆ?
ਉਹ ਆਹ ਕੱਪੜੇ ਕੁੱਪੜੇ ਕੰਮ ਕਰਦਾ ਸੀ ਮੈਂ।
ਅੱਛਾ, ਉਹ। ਹਾਏ ਹਾਏ,
ਕਹਿੰਦੀ ਮੈਨੂੰ ਛੱਡ ਕੇ ਆ ਵੀ ਅੱਜ ਜਸਮੀਨ ਦਾ ਮੈਂ ਮਿਹਣਾ ਤਾਰ ਕੇ ਆਉਣਾ, ਪਰ ਮਿਹਣਾ ਮੈਂ ਕਹਿੰਦੀ ਅੱਧਾ ਤਾਰ ਕੇ ਆਉਣਾ।
ਬਸ ਉਹ ਤਾਂ ਸਾਨੂੰ ਪਤਾ ਹੀ ਆ, ਅਸੀਂ ਕੁਝ ਕਹਿਣਾ ਹੀ ਨਹੀਂ। ਸਾਨੂੰ ਪਤਾ ਤੁਸੀਂ ਕਹਿੰਦੇ ਖੁਸ਼ੀ ਦੀ ਗੱਲ, ਅਸੀਂ ਤਾਂ ਹੀ ਤਾਂ ਕਿਹਾ ਵੀ ਬਸ ਚੁੱਪ, ਠੀਕ ਆ, ਵੈਰੀ ਗੁੱਡ।
ਠੀਕ ਆ,
ਕਿਉਂਕਿ ਉਹ ਸਾਨੂੰ ਗੱਲ ਦਾ ਪਤਾ ਹੈ, ਹੱਥ ਲਾਉਣਾ ਤਾਂ ਇੱਕ ਰਹਿਣਾ ਬਹੁਤ ਬੜੀ ਗੱਲ ਹੁੰਦੀ ਆ।
ਬਾਈ ਦੇਖ ਜਸਮੀਨ, ਮੈਂ ਤਾਂ ਬਾਈ ਦੇਖ ਕੁਝ ਨਹੀਂ ਕਹਿ ਸਕਦਾ।
ਤੁਸੀਂ ਤਾਂ ਕੁਝ ਨਹੀਂ ਕਹਿ ਸਕਦੇ, ਤੁਹਾਡਾ ਬਸ ਨਹੀਂ।
ਇਹ ਤਾਂ ਹੁਣ ਬੀਬੀ ਦੀ ਮਰਜ਼ੀ ਆ ਵੀ ਮੈਂ ਤਾਂ ਉਹਨੂੰ ਕਿਹਾ ਤਾਂ ਮੈਂ ਤੂੰ ਸ਼ਾਮ ਨੂੰ ਜਾਈ, ਰਾਤ ਰਹਿ ਜਾ।
ਹਾਂ,
ਕਹਿੰਦੀ ਮੇਰਾ ਤਾਂ ਔਖਾ, ਕਹਿੰਦੀ ਮੈਂ ਨਹੀਂ ਜਾ ਸਕਦਾ।
ਪਤਾ ਤਾਂ ਲੱਗਦਾ, ਮੈਂ ਕੁਝ ਨਹੀਂ ਕਹਿਣਾ। ਮੰਮੀ ਨੇ ਮੰਮੀ
ਹਾਂ, ਨਿਆਣੇ ਰੋਂਦੇ ਆ।
ਮੰਮੀ ਮਾਰਦੀ ਆ ਫਿਰ ਸਾਨੂੰ ਜੇ ਅਸੀਂ ਕਹਿ ਦਈਏ ਰਹਿ ਜਾਓ ਫਿਰ, ਤਾਂ ਇਸ ਕਰਕੇ ਚੁੱਪੇ ਆ। ਠੀਕ ਆ, ਵਧੀਆ ਗੱਲ ਆ।
ਹੱਥ ਲਾ ਕੇ ਦੇਖਾਂ ਹੁਣ ਮੇਰੀ ਹੁੰਦੀ ਨਾ ਕੁੜੀ ਦਾ।
ਅੱਜ ਤੈਨੂੰ ਆਪਣਾ ਹੱਥ ਲਾਉਣਾ।
ਤੈਨੂੰ ਵੱਡਾ ਤੈਨੂੰ।
ਉਹਨੇ ਨੂੰ ਆਜਾ, ਹੱਥ ਲਾਉਣਾ ਤੇਰੇ।
ਚੱਲ ਆ। ਪਾਣੀ ਦਾ।
ਲਾ ਹੱਥ, ਮੇਰੇ ਸਪੋਰਟਰ, ਮੇਰੇ ਸਪੋਰਟਰ।
ਲਾ, ਆ ਜਾ, ਆ ਜਾ, ਆ ਜਾ, ਨੂੰ ਆ ਜਾ।
ਹੱਥ ਲਾਉਣਾ ਬੜਾ ਜ਼ਰੂਰੀ, ਆ ਜਾ।
ਮੇਰੇ ਸਪੋਰਟਰ। ਮੰਮੀ ਇੱਕ ਗੱਲ ਤੇ ਖਿੱਚਦੀ ਆ ਵੀ ਤੂੰ ਕਹਿਣਾ ਨਹੀਂ ਨਾਨੀ ਨੂੰ ਰਹਿ ਬਸ, ਬਾਕੀ ਕੁਛ ਚੱਕਰ ਨਹੀਂ ਹੈਗਾ। ਤਾਂ ਕਰਕੇ ਫਿਰ ਅਸੀਂ ਕਹਿੰਦੇ ਨਹੀਂ ਹੈਗੇ ਹੁਣ ਤੇ ਨਾਨੀ ਨੂੰ। ਮਾਮੇ ਤੁਸੀਂ ਰਹਿਣ ਆਇਓ ਹੁਣ ਟਾਈਮ ਕੱਢ ਕੇ, ਤੁਹਾਨੂੰ ਤਾਂ ਕਹਿ ਦਈਏ।
ਆਉਂਗੇ ਅਸੀਂ ਪੱਕਾ।
ਹਾਂ ਆ ਮਾਮਾ ਹੁੰਦਾ ਜਿਹਨੂੰ ਗਾਲਾਂ ਕੱਢੀ ਜਾਂਦੀ ਮਾਮੇ ਨੂੰ ਫੋਨ ਕਰਕੇ ਕਾਤੇ ਕਹਿ ਦਿੰਦੇ ਆ ਜਾ ਆ ਜਾ ਆ ਜਾ। ਆਹ ਮਾਮਾ ਆਉਂਦਾ ਜਦੇ ਮਾਮਾ ਕਹਿ ਦਿੰਦਾ ਪੁੱਤ ਮਹੀਨੇ ਤੱਕ ਆਊਂਗਾ, 2 ਹਫ਼ਤੇ ਤੱਕ ਆਊਂਗਾ। ਆਹ ਹੁੰਦਾ ਮਾਮਾ ਜਦੇ ਕਹਿ ਦਿੰਦਾ ਪੁੱਤ ਥੋੜਾ ਜਿਹਾ ਬਿਜੀ ਆ ਮੈਂ, ਛੇਤੀ ਕੰਮ ਨਿਬੇੜ ਕੇ ਆ ਜਾਊਂਗਾ।
ਬੀਬੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੈ?
ਮੇਰੀ ਨਾਨੀ ਆ ਗਈ। ਸ਼ੁਭ।
ਚਾਹ ਚਾਹ ਪਾਣੀ ਕੁਛ ਨਹੀਂ ਖਾਣਾ ਪੀਣਾ, ਮੈਂ ਬੈਠੀ ਹਾਂ।
ਮੈਂ ਪੀਊਂਗਾ, ਮੈਂ ਜਾਊਂਗਾ।
ਇਹਨੇ ਪੀਣਾ ਫਿਰ ਜਾਣਾ।
ਅੱਛਾ ਅੱਛਾ।
ਇਹਨੂੰ ਦੇ ਦੋ ਭਾਈ।
ਠੀਕ ਹੈ ਭਾਈ, ਜਿਹਨੇ ਮੈਨੂੰ ਮੰਗ ਕਰੋ ਵਧੀਆ ਸੀ।
ਜਿਹਨੇ ਕੀਤੀ ਸ਼ਰਮ ਉਹਦੇ ਫੁੱਟੇ ਕਰਮ। ਮਾਮੇ ਦੀ ਕਾਹਦੀ ਸ਼ਰਮ?
ਸਾਡਾ ਮਾਮਾ ਇੱਥੇ ਨਹੀਂ ਪੀਊਗਾ, ਕਿੱਥੇ ਪੀਊਗਾ?
ਕਿੱਥੇ?
ਬੀਬੀ ਦਾ ਸੂਟ ਕਿੰਨਾ ਸੋਹਣਾ ਲੱਗਦਾ। ਬੀਬੀ ਸਵਾ ਕਦ ਸਵਾਇਆ ਈ?
ਮਾਂ ਸੀ ਨੇ ਦਿੱਤਾ ਤਾਂ ਰੱਖੜੀਆਂ ਨੇ, ਮੈਂ ਸਵਾ ਦਿਆਂ, ਮੈਂ ਕਿਹਾ ਕਹਿੰਦਾ ਸੌਂਦੇ ਨਹੀਂ ਮੇਰੇ ਕੱਪੜੇ।
ਹਾਂ।
ਵਧੀਆ ਲੱਗਦਾ।
ਹੋਰ ਵੀ ਬਹੁਤ ਪਏ ਆ।
ਸੋਹਣਾ ਕਿੰਨਾ ਲੱਗਦਾ।
ਪਾ ਦੇ।
ਕਿੰਨਾ ਸੋਹਣਾ ਲੱਗਦਾ ਉਹਦੇ ਦੇਖੀ ਪਿੱਛੇ ਮਾਮਾ।
ਮੈਨੂੰ ਆਏ ਤਾਂ ਵੀ ਕਿਤੇ ਹੁਣ ਭਰਿੰਡਾ ਭਰੁੰਡਾ ਨਾ ਬੈਠ ਜਾਣ।
ਕਿਉਂ? ਇਹ ਨਹੀਂ।
ਐਲਰਜੀ ਹੋ ਜੂਗੀ।
ਕਿਹੜਾ ਪੀਲੇ ਫੁੱਲ ਲੈਂਗੇ, ਪੀਲੇ ਫੁੱਲ।
ਪੀਲੇ ਨਹੀਂ ਹੈਗੇ, ਹਾਂ।
ਹਾਂ।
ਜਾਂ ਮੱਛਰ ਪੀਲੇ ਬਹਿੰਦਾ ਹੈਗਾ, ਹੁਣ ਕਹਿੰਦਾ ਕਈ ਦੱਸ ਭਾਈ ਇਹਨਾਂ ਪਰ ਨਹੀਂ ਬਹਿੰਦਾ।
ਇਹਦੇ ਤਾਂ ਲਾਲ ਪੀਲੇ ਸਭ ਪਰ ਬਹਿਨੇ।
ਹਾਂ।
ਮੇਰੇ ਤਾਂ ਸਾਰੇ ਹੀ ਹੈ ਭੈਣ, ਲਾਲ ਹੈ, ਪੀਲੇ ਨੇ, ਸਾਰੇ ਪਾਈ ਜਾਂਦੇ ਘਰ।
ਠੀਕ ਹੈ।
ਐ ਤਾਂ ਨਾਲਾ ਵੀ ਸੋਹਣਾ ਰੰਗ ਬਰੰਗਾ ਬੰਨਿਆ ਹੋਇਆ ਨਾਨੀ ਨੇ।
ਤੂੰ ਡੁੱਬ ਜਮਾ ਨਾ ਪਕੜ ਕੇ।
ਮੈਂ ਚਾਹ ਬਣਾਉ।
ਉਹ ਨਹੀਂ, ਆਹ ਡੱਬਾ ਚੱਕ ਦੇ ਲੈ ਲੈ ਇਹਦੇ ਚੌਲ।
ਕਿਆ ਹੈ ਮੰਮੀ, ਲੈ ਕੇ ਆਇਓ ਨਾਨੀ ਔਲੇ ਦਾ ਮਰੱਬਾ।
ਮੈਂ ਕਿਹਾ ਇਹ ਖਾ ਕੇ ਦੇਖਿਆ ਸਵੇਰੇ ਉਹ ਨਿਰਣੇ ਖਾ।
ਨਿਰਣੇ ਖਾ ਕੇ ਆਉਂਦੀ ਪਾਣੀ।
ਅੰਦਰ ਰੱਖਤਾ, ਮੈਂ ਅੰਦਰ ਰੱਖਤਾ ਅੰਦਰ।
ਅੱਜ ਤੱਕ ਕੁਛ ਠੀਕ ਲੱਗਦੀ ਆ ਭੈਣ ਹੈ। ਉਧਰ ਦਾ ਐ ਬੈਠੀ ਸੀ ਆਲ ਬਟੋਲ ਜੀ।
ਨਹੀਂ, ਨਿਰਣੇ ਕਾਰਜ ਚਾਹ ਨਹੀਂ ਪੀਣੀ ਚਾਹ ਤੇ।
ਹਾਂ, ਬਹੁਤ ਵਧੀਆ
ਇੱਕ ਘੰਟਾ ਪਹਿਲਾਂ ਖਾ ਲੈਣਾ ਧੋ ਕੇ।
ਇੱਕ ਘੰਟਾ ਪਹਿਲਾਂ।
ਸਵੇਰੇ।
ਪਾਣੀ ਵੀ ਪੀਣਾ ਨਾਲ।
ਪਾਣੀ ਪੀਣਾ ਗਾਇਲ।
ਇੱਕ ਗਲਾਸ।
ਇਹ ਤਾਂ ਗੱਲ ਡਿਸਪੈਂਸਰੀ ਵਾਲੀ ਵੀ ਕਹਿੰਦੀ ਤੀ, ਡਿਸਪੈਂਸਰੀ ਵਾਲੀ ਦੀ ਵੀ ਨਹੀਂ ਮੰਨਦੇ, ਕਹਿੰਦੀ ਤੀ ਉਹ ਆਯੁਰਵੈਦਿਕ ਦਵਾਈ ਦਿੰਦੀ ਆ ਹਾਂ।
ਮੈਂ ਲੈ ਆਈ ਤੈਨੂੰ ਡੱਬਾ।
Thank you.
ਹੁਣ ਪੁੱਛ ਲੈ ਬੀਬੀ ਵੀ ਖਾ ਲੂਗੀ?
ਖਾਊ। ਆ ਖਾ ਲਵੇ, ਮੈਂ ਹੋਰ ਲਿਆ ਦੂੰਗੀ ਕੋਈ ਨਾ।
ਖਾਂਦੀ ਨੀ।
ਆ ਫੜ ਲਾ।
ਨਾ ਨਾ।
ਜਿਹੜਾ ਮਿੱਠਾ ਲੱਗਦਾ ਬਹੁਤਾ ਧੋ ਕੇ ਖਾ ਲੈ, ਫਿਰ ਖਾਣੀ।
ਸਵੇਰ ਨੂੰ ਧੋ ਲਿਆ, ਨਿਰਣੇ ਕਾਜ ਪਾਣੀ ਦਾ ਖਾ ਲਿਆ, ਚੋ ਦੋ ਗਲਾਸ ਪਾਣੀ ਦੇ ਪੀ ਲੈ।
ਮੈਂ ਵੀ ਖਾ ਲਈ ਕਰੂਗੀ।
ਨਹੀਂ, ਤੈਨੂੰ ਕੀ ਸੋਚਿਆ ਵੀ ਮੈਂ ਆ ਲੈ ਜਾਵਾਂ ਮਰੱਬਾ?
ਮੈਂ ਆਪ ਤਾਂ ਮੇਰਾ ਵੀ ਦੇਖਾਂ, ਹਾਂ, ਚਾਂਦੀ ਨੂੰ ਮੈਂ ਦਿੱਤਾ ਪਹਿਲਾਂ।
ਮਾਮਾ, ਇਹਨਾਂ ਖਾਣ ਨਾਲ ਕਿਆ ਸੈੱਟ ਹੋਊਗਾ?
ਗਰਮੀ ਕੱਢਦਾ।
ਇਹ ਗਰਮੀ ਕਰਦਾ, ਠੰਡਾ, ਤਾਕਤ ਦਿੰਦਾ।
ਇਹ ਘਬਰਾਹਟ ਜਿਹੀ ਹੁੰਦੀ ਹੈ ਨਾ, ਮੰਮੀ ਕਹਿੰਦੀ।
ਜਿਵੇਂ ਗੂੰਦ ਕਤੀਰਾ ਟਾਈਪ ਜੀ ਚੀਜ਼ ਆ ਇਹ। ਇਹਨੇ ਹੋਰ ਚੀਜ਼ਾਂ ਵੀ ਸਹੀ ਕਰ ਦੇਣੀਆਂ ਹਨਾ।
ਹਾਂ, ਇਹ ਠੀਕ ਹੈ ਜੀ।
ਇਹ ਤਾਕਤ ਦਿੰਦਾ ਲੜਨ ਦੀ।
ਵਾਹਿਗੁਰੂ।
ਹਾਂ।
ਦਿਲ ਨੂੰ
ਲੜੂਗੀ ਸਾਡੀ ਕਿਹੜੀ।
ਨਹੀਂ ਬੀਬੀ ਨੇ ਮੇਰੀ ਕੁੜੀ ਚ ਤਾਕਤ ਘਟ ਗਈ।
ਨਾ ਕੋਈ ਨੀ।
ਬਥੇਰੀ ਤਾਕਤ ਆ ਕੁੜੀ ਚ, ਜਦੇ ਮਾਂ ਭੈਣ ਇੱਕ ਕਰ ਦਿੰਦੀ ਸਾਰਿਆਂ ਦੀ।
ਇਹ ਚਾਹ ਨਹੀਂ ਪੀਣੀ, ਆਪਣਾ ਘੰਟਾ ਬਾਅਦ ਇੰਨੇ ਕੁ ਦਾਣੇ ਦੋ ਕੁ ਸੌਂਫ ਦੇ ਪਾਏ ਦੁੱਧ ਵਿੱਚ, ਉਹ ਪੀ।
ਮੰਮਾ?
ਠੀਕ।
ਮੰਮਾ, ਸੁਣ ਲਿਆ ਹੁਣ?
ਚਾਹ ਨਾ ਪੀ।
ਤੁਸੀਂ ਕਰਦੇ ਨਹੀਂ ਹੈਗੇ। ਖਾਲੀ ਪੇਟ ਦਾ ਕੈਪਸੂਲ ਕਿਆ ਹੁੰਦਾ? ਖਾਲੀ ਪੇਟ ਦਾ ਕੈਪਸੂਲ ਲੈ ਕੇ 5 ਕੁ ਮਿੰਟ ਬਾਅਦ ਆਪਾਂ ਚਾਹ ਪੀ ਲਓ, ਉਹੀ ਨਹੀਂ ਲਿਆ ਹੁੰਦਾ ਜਦ ਆ ਮੁਰੱਬਾ ਪਤਾ ਨਹੀਂ ਕਿੱਥੇ ਦੇ ਖਾ ਹੋਣਾ। ਹਾਂਜੀ, ਮਾਮਾ ਬੈਠਾ।
ਸਹੀ ਗੱਲ ਆ ਫਿਰ।
ਜੇ ਤੋੜ ਕੇ।
ਉਹਨੇ ਉਹ ਮੇਰੀ ਗੱਲ ਉਹਨੂੰ ਪਤਾ ਵੀ ਖਾਂਦੀ ਨਹੀਂ ਦਵਾਈ।
ਤਾਂ ਹੀ ਮੈਂ ਨਾਨੀ ਨੂੰ ਕਹਿਣੀ ਆ।
ਚੀਜੀ ਲੈ ਲੈ ਪੁੱਤ ਉੱਥੇ ਦੀ।
ਹਲੇ ਉਹ ਨਹਾ ਕੇ ਹਟੀ ਆ ਥੋੜਾ ਜਿਹਾ, ਤਾਂ ਕਰਕੇ ਕਰਦੀ ਆ।
ਖਾ ਲੈਣਾ ਮੈਂ ਬਈ, ਵਾਕਈ ਆ, ਫਿਕਰ ਤਾਂ ਮਾਵਾਂ ਹੀ ਕਰਦੀ ਆ।
ਵੈਰੀ ਗੁੱਡ, ਮਾਮਾ ਦਾ ਫਿਕਰ ਵਧੀਆ ਗੱਲ ਆ।
ਕਰਦੀ ਜੇ ਖਾਉਂਗੀ ਤਾਂ ਹੈ।
ਹਾਂ।
ਅਸਰ ਕਰੂੰਗੀ।
ਫਿਕਰ ਤਾਂ ਮਾਵਾਂ ਹੀ ਕਰਦੀ ਆ।
ਕੋਈ ਪਤਾ ਨਹੀਂ।
ਇਹ ਗਾਣਾ ਹੀ ਨਾ ਗਾ ਕੇ ਸੁਣਾ, ਫਿਕਰ ਤਾਂ ਮਾਵਾਂ ਹੀ ਕਰਦੀਆਂ ਹੁੰਦੀਆਂ।
ਜਾਂਦੀਆਂ ਗੱਲਾਂ ਤੇਰੇ।
ਅਸਰ ਵੀ ਕਰਕੇ।
ਸਹੀ ਗੱਲ ਹੈ।
ਨਹੀਂ, ਆ ਚਾਹ ਨਹੀਂ ਪੀਣੀ ਚਾਹੀਦੀ, ਸੌਂਫ ਪਾ ਦੁੱਧ ਵਿੱਚ ਭੋਰਾ ਕਾ, ਉਹ ਪੀ ਲੈ। ਪਹਿਲਾਂ ਔਲੇ ਦਾ ਮੁਰੱਬਾ ਇੱਕ ਘੰਟਾ ਪਹਿਲਾਂ ਖਾ ਲੈ, ਇੱਥੇ ਘੁੰਮਣ ਜਾ ਖਾ ਕੇ ਹਾਜ਼ਮਾ ਹੋ
ਕੰਮ ਕਰ ਲਵੇ, ਝਾੜੂ ਝੂੜੂ ਮਾਰ ਲਵੇ, ਚੱਲ।
ਪੀ ਲਵੇ, ਹਾਂ, ਕੋਈ ਹੋਰ ਕੰਮ ਕਰ ਲਵੇ।
ਦੋ ਚਾਰ ਗੇੜੇ ਇੱਧਰ ਤੇ ਇੱਧਰ, ਇੱਧਰ ਤੇ ਇੱਧਰ।
ਹਾਂ, ਫੇਰ ਆਪਣਾ ਦੁੱਧ ਦਾ ਘੁੱਟ ਪੀਣਾ।
ਅਸੀਂ ਕਾਲਜ ਟਾਈਮ ਕੱਚੇ ਆਮਲਾ ਖਾਂਦੇ ਹੁੰਦੇ ਤੇ ਨੂਣ ਦੇ ਨਾਲ, ਉਹਦੇ ਨਾਲ ਬਹੁਤ ਠੀਕ ਰਹਿੰਦਾ ਤਾਂ ਕੱਚੇ ਨਾਲ ਹੈ। ਹੁਣ ਇਹਦੇ 'ਚ ਤਾਂ ਚੱਲ ਮਿੱਠਾ ਹੋ ਗਿਆ, ਉਹ ਵੀ ਬਹੁਤ ਗੁਣਕਾਰੀ ਆ ਮਾਮਾ ਜੀ, ਹੈ ਨਾ?
ਪੀਲਾ ਹੁੰਦਾ ਭੈਣ, ਮੈਂ ਕਿਆ ਕਰਦੀ ਹਾਂ, ਫਰਿੱਜ ਮਾ ਦੁੱਧ ਪਿਆ ਹੁੰਦਾ, ਗਰਮ ਕਰਿਆ ਵਾ, ਉਹ ਹੋ ਜਾਂਦਾ ਠੰਡਾ, ਉਹਦੇ 'ਚ ਇੰਨਾ ਕੁ ਭਿਉਂ ਦੇਣਾ।
ਉਹ ਤਾਂ ਇੰਨਾ ਕੁ ਭਿਉਂਦੀ ਕੌਲੀ ਭਰ ਜਾਂਦੀ ਹੈ।
ਹਾਂ, ਹੁਣ ਅੱਜ ਮੇਰਾ ਗਲਾਸ ਪਿਆ ਉੱਥੇ ਦੁੱਧ ਦਾ, ਦੁੱਧ ਪਿਆ ਕਿ ਉਹ ਫੇਰ ਆਊਗੀ ਜਾ ਕੇ, ਭੁੱਲ ਗਈ।
ਜੇ ਬਹੁਤੀ ਗਰਮੀ ਹੋਵੇ ਨਾ, ਠੰਡਾ ਹੋ।
ਮਾਮਾ ਕਿਵੇਂ ਦੇਖੀ ਜਾਂਦਾ ਨਾਨੀ ਨੂੰ।
ਦੇਖ ਲਾ ਤੂੰ ਸਿਆਣੇ ਦੀਆਂ ਗੱਲਾਂ, ਸਿਆਣੇ ਦੀ।
ਮਾਮੀ ਠੀਕ ਹੈ ਮਾਮੀ?
ਮਾਮੀ ਠੀਕ ਹੈ।
ਠੀਕ ਹੈ ਚਾਹੀਦੀ। ਹੁਣ ਇੱਧਰ ਪਟਾਰਾ ਖੋਲਣ ਲੱਗਿਆ। ਇੱਕ ਰੋਟੀ ਖਾ ਲਈ, ਹੁਣ ਇੱਕ ਰੋਟੀ ਦਵਾਈਆਂ ਦੇ ਨਾਲ ਖਾਈ ਜਾਊਗੀ, ਢਿੱਡ ਭਰਿਆ ਜਾਊਗਾ। ਦੇਖਿਓ।
ਗੈਪ ਪਾ ਲਿਆ ਕਰ ਮਾਸੀ।
ਜੇ ਪਾਉਂਗੀ ਉਹਦੇ।
5-7 ਮਿੰਟ ਦਾ ਨਾ ਰੋਟੀ ਖਾ ਕੇ, 5-7 ਮਿੰਟ ਦਾ ਹਾਜ਼ਮ ਕਰਕੇ ਰੋਟੀ, ਫੇਰ ਦਵਾਈ ਲਓ।
ਨਹੀਂ, ਰੋਟੀ ਦੇ ਨਾਲੇ ਮਿਕਸ ਹੋ ਜਾਣੀ ਦਵਾਈ।
ਹਾਂ, ਉਹ ਫਾਇਦਾ ਨਹੀਂ, ਉਹ ਅਸਰ ਨਹੀਂ ਕਰਨਾ।
ਕਿਆ ਕਰੇ?
ਨਾਨੀ ਨੇ ਤਾਂ ਫੇਰ ਵੀ ਬਹੁਤ ਘਟਾਤੀਆਂ।
ਮੈਂ ਨਹੀਂ ਇੰਨਾ।
ਉਹ ਕਿਆ ਕਰੇ।
ਮੇਨ ਮੇਨ ਖਾਂਦੀ ਦਵਾਈਆਂ।
ਗਠੀਏ ਜੇ ਕਰਕੇ ਹੈ ਨਾ ਨਾਨੀ ਜ਼ਿਆਦਾ ਤਾਂ। ਹਾਂ, ਲੈ।
ਇਹ ਤਾਂ ਬਹੁਤ ਪਈਆਂ।
ਅਸੀਂ ਤਾਂ ਚਾਹੀਏ ਦੁਕਾਨ ਲਾ ਦਈਏ ਉਰੇ ਦਵਾਈਆਂ ਦੀ।
ਉਦਣ ਇੱਥੇ ਦੇ ਮਿਲਟਰੀ ਹਸਪਤਾਲ ਦੇ ਪਾਸੇ ਦੇਤੀ।
ਹਾਲੇ ਚੱਕਰ ਆਉਂਦੇ ਨਾਨੀ ਨੂੰ। ਮੈਂ ਕਿਹਾ ਵੀ ਤੁਹਾਨੂੰ ਦਿਖਾਵਾਂ, ਮੈਂ ਵੀ ਹਫਤਾ ਹੋ ਚੱਲਿਆ, ਠੀਕ ਹੈ, ਜਿੱਦਾਂ ਆਪਰੇਟ ਹੋਇਆ। ਮਾਮਾ ਜੀ ਦਿਖਾਣਾ ਚਾਹੀਦਾ। ਨਾਨੀ ਕਹਿੰਦੀ ਨਹੀਂ, ਦਵਾਈਆਂ ਦੇ ਦੇਣੀਆਂ ਉਹਨਾਂ ਨੇ। ਆਏ ਮੈਨੂੰ ਆਏ ਆ ਵੀ ਚੀਜ਼ ਵੱਧ ਨਾ ਜਾਵੇ ਜੇ ਕੋਈ ਗੜਬੜ ਹੈ, ਠੀਕ ਹੈ।
ਦੇਖ ਲੈਣਗੇ।
ਦੇਖ ਹੀ ਲਵਾਂਗੇ ਉਹ ਬਸ। ਫਿਰ ਨਾਨੀ ਕਹਿੰਦੀ
ਇਹ ਐਨਕ ਆਹ ਪੱਕੀ ਲੱਗੀ ਹੋਈ ਹੈ ਤੁਹਾਡੇ?
ਨਾ, ਇਹ ਤਾਂ ਹੁਣ ਤੋਂ ਆਪਰੇਸ਼ਨ ਕਰਕੇ ਲਾਈ
ਇਹ ਤਾਂ ਆਪਰੇਸ਼ਨ ਨਾਲ।
ਤੇ ਹੁਣ ਐਨਕ ਲਾਉਂਗੇ?
ਲਾਉਂਗੀ, ਟਾਈਮ ਪਾ ਕੇ ਲਾਉਂਗੀ।
ਅੱਜ ਦੇਖਦੇ ਆ।
ਕਿਆ ਪਤਾ ਐਨਕ ਕਰਕੇ ਨਾ ਹੁੰਦੇ ਹੁਣ ਚੱਕਰ।
ਪੁੱਛ ਲਿਆ ਡਾਕਟਰ ਨੂੰ, ਕਹਿੰਦਾ ਮੇਰੇ ਕੋਈ ਉਹਦੇ ਕਰਕੇ ਨਹੀਂ ਹੁੰਦੀ, ਤੁਸੀਂ ਦੂਸਰੇ ਡਾਕਟਰ ਨੂੰ ਦਿਖਾਓ। ਪੁੱਛ ਲਿਆ ਮੈਂ ਡਾਕਟਰ ਨੂੰ।
ਉਹ ਨਾ ਹੋਵੇ।
ਹਾਂ, ਵੀ ਐਨਕਾਂ ਕਰਕੇ ਕੋਈ ਚੱਕਰ ਨਹੀਂ, ਤੁਹਾਡੀ ਅੱਖ ਕਰਕੇ ਕੋਈ ਚੱਕਰ ਨਹੀਂ, ਆਪਣਾ ਨਾਰਮਲ ਡਾਕਟਰ ਨੂੰ ਦਿਖਾਓ। ਉਹਨੂੰ ਮੈਂ ਪੁੱਛ ਲਿਆ।
ਹੋ ਸਕਦਾ ਵੀ ਸ਼ਾਇਦ ਵੀ ਆਪਰੇਸ਼ਨ ਹੋਇਆ, ਉਹ ਹੁਣ ਐਨਕਾਂ ਮੰਗਦੀਆਂ ਹੁਣ ਅੱਖਾਂ।
ਪੁੱਛ ਲਿਆ ਉਹਨੂੰ ਜਦ ਮੈਂ।
ਨਾ, ਮੇਰੇ ਪਾਇਆ ਹੋਇਆ ਲੈਂਸ, ਮੈਂ ਤਾਂ ਲਾਉਂਦੀ ਨਹੀਂ।
ਐ ਤਾਂ ਮੈਂ ਵੀ ਪਹਿਲਾਂ ਪਵਾਇਆ ਹੋਇਆ।
ਨਹੀਂ ਨਾਨੀ, ਹੁਣੇ ਹੁਣੇ ਹੋਈ ਹੈ ਨਾ, ਤਾਂ ਕਿਆ ਪਤਾ ਅੱਜ ਕਹਿ ਦੇਵੇ ਵੀ ਖੋਲ ਦੋ।
ਆਹੋ, ਮੈਂ ਮਹੀਨਾ ਸਵਾ ਮਹੀਨਾ ਰੱਖੀਆਂ।
ਬਸ ਫਿਰ।
ਫਿਰ ਖੋਲਤੀਆਂ।
ਬਸ ਫਿਰ ਉਹ ਚੱਕਰ ਹੈ।
ਫਿਰ ਤਾਂ ਦੂਈਆਂ ਐਨਕਾਂ ਲਾ ਲੂੰਗੀ, ਨਿਗਾਹ ਵਾਲੀ।
ਮੈਨੂੰ ਵੀ ਮਾਮਾ ਜੀ ਇਹ ਤਾਂ ਵੀ ਕਿਤੇ ਆਪਰੇਸ਼ਨ ਕਰਕੇ ਕਈ ਵਾਰ ਸੂਟ ਨਹੀਂ ਬੈਠਦੀ ਕੋਈ ਚੀਜ਼। ਉਹ ਡਾਕਟਰ ਕਹਿੰਦਾ ਨਹੀਂ, ਕੋਈ ਚੱਕਰ, ਅੱਖਾਂ ਦਾ ਤਾਂ ਕੋਈ ਚੱਕਰ ਹੀ ਨਹੀਂ ਹੈਗਾ, ਕਹਿੰਦਾ ਤੁਸੀਂ ਨਾਰਮਲ ਡਾਕਟਰ ਨੂੰ ਦਿਖਾਓ। ਉਹਨੇ ਮੈਨੂੰ ਸਿੱਧੀ ਉਹ ਗੱਲ ਕਹਿਤੀ ਸੀ ਬੜੇ ਡਾਕਟਰ ਨੇ।
ਘਮੇਰ ਕਾਹਤੇ ਹੁੰਦੀ ਆ?
ਉਹੀ ਉਹਨੇ ਗੱਲ ਕਹੀ ਆ।
ਕਮਜ਼ੋਰੀ ਨਾ ਪੈ ਗਈ ਹੋਵੇ।
ਹਾਂ।
ਇਹ ਤਾਂ ਹੁੰਦੀ ਹੈ ਭੈਣ ਕਮਜ਼ੋਰੀ।
ਪਹਿਲਾਂ ਵੀ ਚੱਕਰ ਹੁੰਦਾ ਪਹਿਲਾਂ ਤੋਂ।
ਹੋ ਸਕਦਾ।
ਕਮਜ਼ੋਰੀ ਨਾ ਹੋਵੇ।
ਵੀ ਹੁਣ ਕਮਜ਼ੋਰੀ ਵੀ ਦੂਰ ਤਾਂ ਕਰਨੀ ਪੈਣੀ ਆ। ਨਾਨੀ ਇੱਕ ਤਾਂ ਕੁਛ ਖਾਂਦੀ ਨਹੀਂ, ਹੁਣ ਦਵਾਈ ਨਾਲੇ ਸੈੱਟ ਹੋਣੀ ਆ ਜਿੱਧਰ ਨੂੰ।
ਤੁਸੀਂ ਸੁੱਕਾ ਸਮਾਨ ਕਰ ਲਓ, ਇੱਕ ਚਮਚਾ ਲੈ ਲਿਆ ਸਵੇਰੇ ਦੁੱਧ ਦਾ, ਘੀ ਘੂ ਤੇ ਵਿੱਚ ਇਹ ਛੋਲੇ ਭੁੱਜੇ ਵੇ, ਕੁਛ ਨਾ ਹੋਵੇ ਉੱਪਰ।
ਹਾਂਜੀ। ਹਾਂਜੀ।
ਵਿੱਚੇ ਬਦਾਮ।
ਠੀਕ।
ਵਿੱਚੇ ਮਗਜ।
ਠੀਕ ਹੈ ਜੀ।
ਵਿੱਚੇ ਕਾਲੀ ਮਿਰਚ।
ਵਿੱਚੇ ਕਾਲੀ ਮਿਰਚ।
ਹਰੜ ਬੇਰੜੇ ਕੁਛ ਨਹੀਂ ਚਾਹੀਦਾ।
ਇਹ ਸਾਰ ਕੇ ਮਿਕਸੀ ਮਾ ਪੀ ਲਓ।
ਹੂੰ।
ਪੀ ਕੇ ਇਹਨਾਂ ਨੂੰ ਡੱਬਾ ਰੱਖ ਲਓ ਭਰ ਕੇ। ਸਵੇਰੇ ਉੱਠੇ, ਚਾਹ ਪੀਣੀ ਹੈ, ਚਾਹ ਗੈਲ ਲੈ ਲੈ, ਦੁੱਧ ਲੈਣਾ, ਨਹੀਂ ਦੁੱਧ ਦੇ ਚਮਚੇ ਦੋ ਲੈ।
ਠੀਕ।
ਕਿਹਾ ਕਿਆ ਕਿਹਾ ਕਿਆ ਕਿਹਾ? ਇੱਕ ਤੁਸੀਂ ਕਾਲੀਆਂ ਮਿਰਚਾਂ ਕਿਹਾ, ਇੱਕ ਤੁਸੀਂ ਬਦਾਮ ਕਿਹਾ, ਇੱਕ ਤੁਸੀਂ ਮਗਜ ਕਿਹਾ, ਇੱਕ ਕਿਆ ਕਿਹਾ?
ਛੋਲੇ।
ਛੋਲੇ।
ਭੁੱਜੇ ਹੋਏ।
ਕਿੰਨੇ ਕਿੰਨੇ
ਭੁੱਜੇ ਹੋਏ।
ਹੈਂ?
ਕਿੰਨੇ ਕਿੰਨੇ ਮਤਲਬ?
ਪਾਈਆ।
ਉਹ ਤਾਂ ਜਿੰਨਾ ਮਰਜ਼ੀ, ਤੁਹਾਡੀ ਗੁੰਜਾਇਸ਼ ਆ, ਅੱਧਾ ਅੱਧਾ ਕਿਲੋ ਲੈ ਲਓ।
ਹਾਂ, ਮਿੱਸੇ ਕਰਨੇ ਆ ਤਾਂ ਡੱਬਾ ਭਰ ਜਾਣਾ ਖਾਸਾ।
ਉਹ ਬਦਾਮ ਵੀ ਪਏ ਆ, ਮਗਜ ਵੀ ਪਏ ਆ, ਕਾਲੀਆਂ ਮਿਰਚਾਂ ਉਰੇ ਤੇ ਫੜ ਲੈਣੀ।
ਤੇ ਉਹ ਨਾ ਜਿਹੜਾ ਮਗਜ ਹੈ ਔਰ ਬਦਾਮ ਹੈ, ਇੱਥੇ ਤਰ੍ਹਾਂ
ਨਹੀਂ, ਆਏਂ ਤਾਂ ਰੋਜ਼ ਨਾਨੀ ਨੂੰ ਉਹ ਦਿੰਦੇ, ਬਦਾਮ ਤਾਂ ਦਿੰਦੇ ਆ।
ਹਾਂ, ਕਿਆ ਕਹਿੰਦਾ ਮੇਰਾ ਪੁੱਤ, ਕਿਆ ਕਹਿੰਦਾ?
ਕਿਹਦੀ ਨਾਨੀ ਆਈ ਆ? ਮੇਰੀ ਆਈ ਆ।
ਮੇਰੀ ਆਈ ਹੈ, ਮੇਰੀ, ਮੇਰੀ ਆਈ ਹੈ।
ਅੱਜ ਆਯੁਰਵੈਦਿਕ ਵਾਲੇ ਵੈਦ ਆਏ ਹੋਏ ਨੇ। ਸਾਡੀ ਨਾਨੀ ਬਹੁਤ ਸੋਹਣਾ ਦੱਸ ਰਹੀ ਹੈ ਸਾਨੂੰ ਅੱਜ। ਹੁਣ ਆਪ ਪਤਾ ਨਹੀਂ ਕਿੰਨਾ ਕਮਲ ਕਰਦੀ ਹੋਣੀ। ਅਮਲੇ ਵਾਲਾ ਮੈਂ ਵੀ ਮੰਨਦੀ ਆ ਵੀ ਔਲੇ ਵਾਲਾ ਖਾਂਦੇ ਹੋਣੇ ਆ।
ਮੈਂ ਖਾਂਦੀ ਆ ਜ਼ਰੂਰ, ਜਦ ਮੇਰਾ ਆਪਰੇਸ਼ਨ ਹੋਇਆ ਤਾਂ ਮੈਂ ਇੱਕ ਨੇ ਖਾਧਾ।
ਅੱਛਾ। ਓਕੇ।
ਘੀ ਨਹੀਂ ਮੈਂ ਖਾਧਾ। ਇਹ ਮੈਂ ਸੁੱਕੀ ਚੀਜ਼ ਜ਼ਰੂਰ ਖਾਧੀ।
ਬਣਾ ਦੇਣੀ, ਅੱਜੇ ਬਣਾ ਦੇਣੀ। ਬਣਾ ਦੇਣੀ, ਕੋਈ ਉਹ ਨਹੀਂ ਹੈਗਾ। ਬਸ ਕਾਲੀਆਂ ਮਿਰਚਾਂ ਹੀ ਲੈ ਕੇ ਆਉਣੀਆਂ, ਬਾਕੀ ਤਾਂ ਸਾਰਾ ਕੁਝ ਹੈਗਾ ਹੀ ਆ।
ਨਾ, ਨਾ, ਨਾ।
ਬਣੀ ਵੀ ਪੁੱਤ ਰੋਟੀ ਖਾ ਲੈ।
ਨਾ ਜੀ ਨਾ, ਭੁੱਖੇ ਨਹੀਂ, ਭੁੱਖੇ ਨਹੀਂ।
ਪਾਣੀ ਹੱਥੀਂ ਰੋਟੀ ਬਣਾਈ ਦੀ ਆ।
ਭੁੱਖੇ ਨਹੀਂ। ਭੁੱਖੇ ਲੱਗਦੇ ਸਵੇਰੇ ਸਵੇਰੇ।
मामे, आपको क्षमा नहीं किया जाएगा, अन्यथा आप अगर घर से खाली पेट निकले तो।
ਭੁੱਖੇ ਨਹੀਂ ਲੱਗਦੇ ਸਵੇਰੇ ਸਵੇਰੇ।
ਉਹ ਮਿੱਸੀ ਰੋਟੀ ਤੇ ਖਾ ਕੇ ਦੇਖ ਲੈ ਛੋਲਿਆਂ ਦੀ।
ਫੇਰ ਬੀਬੀ ਗੱਲੇ ਸਮਝਦੀ, ਭੁੱਖੇ ਨਹੀਂ ਲੱਗਦੇ।
ਚਲੋ ਰਹਿਣ ਦੋ ਫਿਰ, ਚਾਹ ਪੀ ਲੈਣੀ ਕੁਛ ਮਾਮੇ ਨੇ। ਨਹੀਂ, ਮਾਮਾ ਤਾਂ ਅੱਗੇ ਮੰਗ ਕੇ ਮੈਨੂੰ ਕਹਿ ਲੈਂਦਾ, "ਪੁੱਤ ਮੈਨੂੰ ਰੋਟੀ ਦੇ ਦੇ," ਮੈਂ ਦੇ ਦਿੰਦੀ ਆ।
ਭੁੱਖੇ ਲੱਗਦੇ ਸਵੇਰੇ ਸਵੇਰੇ, ਮੈਨੂੰ ਪਤਾ ਹੈ ਦੁਪਹਿਰ ਤੋਂ ਬੀਬੀ ਨੇ ਹੁਣ ਹਲਾਈ ਇਹੀ ਟਾਈਮ ਹੋਇਆ 12-1 ਵਜੇ।
ਨਾ ਤੇਰਾ ਵਿਆਹ ਹੋ ਗਿਆ, ਤੂੰ ਟਾਈਮ ਬਦਲੇ ਬੀਬੀ ਨੂੰ ਕਹੀ ਜਾਣਾ ਤੂੰ।
ਨਾ।
ਲੈ।
ਲੈ ਮਾਮਾ।
ਮਾਮੀ ਵੀ ਸਵੇਰੇ ਬਣਾ ਕੇ ਰੱਖ ਦੇ।
ਸੁਣ ਲਓ, ਕਹਿੰਦੀ ਨਾਨੀ thank you, ਕੇਲੇ ਲੈ ਕੇ।
Thank you.
ਨਾਨੀ ਪਤਾ ਕਿਆ, ਮਾਮੀ ਵੀ ਸਵੇਰੇ ਬਣਾ ਕੇ ਰੱਖ ਦਿੰਦੀ ਹੈ, ਕੋਈ ਫਾਇਦਾ ਨਹੀਂ ਹੁੰਦਾ, ਮਾਮਾ ਦੁਪਹਿਰ ਤੇ ਤਾਜ਼ੀ ਬਣਵਾਉਂਦਾ ਫਿਰ।
ਅਸੀਂ ਤਾਂ ਦੁਪਹਿਰੇ ਨੂੰ ਭੈਣ ਰੋਟੀ 12-1 ਵਜੇ ਖਾਣੀ ਸੱਜਰੀ ਪਕਾ ਕੇ। ਔਰ ਪਕਾਉਣੀ ਮੈਂ ਚੁੱਲ੍ਹੇ ਪਰ ਹੈ।
ਇਹ ਚੁੱਲ੍ਹੇ
ਜੇ ਮੇਰੇ ਕੋਲ ਸਿਲੰਡਰ ਨਹੀਂ।
ਨਾ, ਨਾ, ਇਹ ਮੈਂ
ਚੁੱਲ੍ਹੇ ਪਰ।
ਨਾ ਵਧੀਆ, ਚੁੱਲ੍ਹੇ 'ਚ ਰੋਟੀ ਤਾਂ ਬਹੁਤ ਵਧੀਆ।
ਜਦੇ ਪਕਾਉਣੀ ਤਾਂ ਖਾਣੀ ਹੈ ਮੁੰਡਾ।
ਸਵੇਰਾ ਸਾਡਾ ਹੁੰਦਾ 12-1 ਵਜੇ, ਰਾਤ ਹੁੰਦੀ ਹੈ ਸਾਡੀ ਉਹੀ 8-9 ਵਜੇ।
ਇਹ ਸਵੇਰੇ ਉਹ ਬਹੂ ਪਕਾ ਦਿੰਦੀ ਹੈ,
8-9 ਵਜੇ।
ਹਾਂ, 8-9 ਵਜੇ ਦੇ ਕਰੀਬ ਤਾਂ ਰੋਟੀ ਖਾਂਦੇ ਆ।
ਚੱਲ ਜਦ ਦਿਲ ਕਰਦਾ ਹੋਊ, ਵੈਸੇ ਖਾਣੀ ਪੈ ਜਾਂਦੀ ਆ। ਜਿਹੜੇ ਬੰਦੇ ਨੂੰ ਭੁੱਖ ਲੱਗਦੀ ਉਸ ਟਾਈਮ। ਹੁਣ ਸਾਡੇ ਇੱਕ ਹੈਗਾ ਤਾਂ ਟੱਬਰ ਉੱਧਰ, ਹੁਣ ਵੀ ਹੈਗੇ ਬਹੁਤ ਘਰ, 11 ਵਜੇ ਰੋਟੀ ਬਣਾਉਣੀ ਉਹਨਾਂ ਨੇ।
ਅਸੀਂ ਤਾਂ ਸਾਡੇ ਪਿੰਡ ਵੀ ਬਹੁਤ ਨੇ।
ਹਾਂ,
ਹਾਂ।
ਐਕਣੇ ਖਾਂਦੇ।
ਆਪਣਾ ਆਪਣਾ ਸਭ ਦਾ ਰੂਲ ਹੁੰਦਾ।
ਕਈ ਐਦਾਂ ਦੇ ਆ, 7 ਵਜੇ ਖਾ ਕੇ 12 ਵਜੇ ਫੇਰ ਖਾਣੀ ਉਹਨਾਂ ਨੇ। ਇਹੋ ਜਿਹੇ ਵੀ ਹੈਗੇ ਆ।
ਤਿੰਨ ਟਾਈਮ ਵਾਲੇ।
ਹਾਂ।
ਤਿੰਨ ਟਾਈਮ ਵਾਲੇ ਵੀ।
ਦੁਪਹਿਰੇ ਨੂੰ ਇੱਕ ਵੇਲਾ ਖਾਣੀ ਆ, ਸ਼ਾਮ ਨੂੰ, ਬਸ ਦੋ ਹੀ ਟਾਈਮ ਰੋਟੀ।
ਉਹ ਤਾਂ ਠੀਕ ਆ, ਆਪਣਾ ਆਪਣਾ ਹੁੰਦਾ ਸਾਰਿਆਂ ਦਾ।
ਰੂਟੀਨ ਆ।
ਜਦ ਭੁੱਖ ਲੱਗਦੀ।
ਉਹ ਜੇ ਸਾਨੂੰ ਭੁੱਖ ਲੱਗੀ ਮਾਂ ਪੁੱਤਾਂ ਨੂੰ ਖਾ ਲੈਣੀ, ਨਹੀਂ ਅਸੀਂ ਪੈ ਜਾਂਦੇ। ਰੋਟੀ ਦਾ ਲਾਲਚ ਨਹੀਂ ਇੰਨਾ ਕਰਦੇ।
ਮਾਸੀ ਮਾਮਾ।
ਭੁੱਖ ਲੱਗੀ ਹੈ ਜੇ, ਵਧੀਆ ਸਮਾਂ ਰੋਟੀ ਦਾ।
ਸਾਡੀ ਤਾਂ ਮਾਮੀ ਬੀਬੀ ਇਹੋ ਜਿਹੀ ਆ ਨਾ, ਜੇ ਮਾਸੀ ਮਾਮੇ ਨੇ ਕਹਿ ਤਾ ਮੈਂ ਅੱਜ ਇੱਕ ਰੋਟੀ ਘੱਟ ਖਾਣੀ ਆ, ਬਹੌਲ ਲੈ ਕੇ ਬਹਿ ਜਾਣਾ, ਮੇਰਾ ਮਾਸੀ ਭੁੱਖਾ ਰਹਿ ਗਿਆ। ਆਹ ਗੁੱਸਾ ਬੀਬੀ ਦਾ।
ਉਹ ਜਾਂ ਭਾਈ ਮਾਂ ਦਾ ਤਾਂ।
ਆਪਣਾ ਦਿਨ ਚ ਖਾ ਲਓ, 4 ਕੁ ਵਜੇ ਜੇ ਖਾਣੀ ਹੈ, 5 ਵਜੇ ਖਾ ਲਓ। ਵੀ ਰਾਤ ਨੂੰ ਪੈਣ ਲੱਗੇ ਨਾ ਰੋਟੀ ਖਾਓ, ਜੇ ਖਾਣੀ ਹੈ ਤਾਂ ਉਹਨੂੰ 2 ਘੰਟੇ ਘੁੰਮਣਾ ਹੈ।
ਸੈਰ ਕਰਨੀ, ਹਾਜ਼ਮਾ।
ਹਾਂ।
ਮੰਮੀ।
ਥੋੜ੍ਹਾ ਗੱਲ ਪੁੱਛ ਭੈਣ ਨੂੰ।
ਮੰਮੀ, ਮਾੜੀ ਜੀ ਮੋਟਰ ਬੰਦ ਕਰਿਓ।
ਹਾਜ਼ਮ ਆ ਜਾਵੇ।
ਹਾਂ।
ਕਰਤੀ ਮੈਨੂੰ ਲੱਗਦਾ।
ਜੇ ਆਪਾਂ ਇੱਕ ਲੱਖ
ਹੁਣ ਉਹ ਗੱਲਾਂ ਨਹੀਂ ਨਾ ਰਹੀਆਂ ਅੱਗੇ ਵਾਲੀਆਂ ਪੁੱਤ, ਹੁਣ ਬਿਮਾਰੀਆਂ ਬਹੁਤ।
ਮੈਂ ਤੁਹਾਡੀ ਗੱਲ ਦੱਸਦਾ, ਜਿਹਦੇ 'ਚ ਜਾਨ ਆ ਮੈਦੇ ਵਿੱਚ, ਉਹ ਤਾਂ 15 ਮਿੰਟਾਂ 'ਚ ਰੋਟੀ ਹਜ਼ਮ ਕਰ ਲੈਂਦਾ ਹੈ।
ਉਹ ਭਾਈ ਹੁਣ ਸਾਡੇ
ਜਿਹਦੇ ਮੈਦੇ 'ਚ ਜਾਨ ਨਹੀਂ ਤੇ 2 ਘੰਟੇ ਘੁੰਮੀ ਜਾਵੇ, ਹਜ਼ਮ ਨਹੀਂ ਹੁੰਦੀ, ਛੇਤੀ ਛੇਤੀ ਰੋਟੀ ਉੱਪਰੇ ਪਈ ਰਹਿੰਦੀ ਹੈ।
ਹਾਂ।
ਮਸ਼ੀਨਰੀਆਂ ਵੀ ਕਮਜ਼ੋਰ ਹੋ ਗਈਆਂ।
ਬਾਈ ਆਪਣੀ ਤਾਂ ਦੇਖ ਬਾਬੇ ਨਾਨਕ ਦੀ ਕਿਰਪਾ ਹੈ। ਰੋਟੀ ਖਾਣ ਤੋਂ ਬਾਅਦ ਤਾਂ ਘਟਾ ਲਿਆ ਹੁੰਦਾ ਹੀ।
ਗੱਭਰੂ ਹੈ। ਕੋਈ ਨਾ।
ਤੂੰ ਤਾਂ ਗਾਬਰੂ ਐ, ਗਾਬਰੂ।
ਗਾਬਰੂ ਆ,
ਗਾਬਰੂ ਆ, ਗੱਭਰੂ ਨਹੀਂ, ਗਾਬਰੂ। ਹਾਂ। ਕਿੱਥੇ ਨੂੰ?
ਹੁਣ ਨਹੀਂ ਲੈਣਾ।
ਹੋਰ ਮੰਗਦੀ ਆ?
ਪੀਚ।
ਮਰਨੀ ਦਾ ਹੁੰਦਾ ਖਾਣਾ।
ਪੀਚ।
ਚਲੋ ਜੀ, ਠੀਕ ਆ, ਫਿਰ ਅਸੀਂ ਕਰ ਲਈਏ, ਛਕ ਲਈਏ ਚਾਹ ਪਾਣੀ। ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਓਕੇ ਫਿਰ, ਬਾਏ ਬਾਏ। ਸ਼ੁਭੂ, ਬਾਏ ਕਰੀ ਪੀਸ਼ ਇੱਕ ਵਾਰ। ਐਂ ਕਰ ਦੇ। ਲਾਈਕ, ਇੱਕ ਵਾਰ ਬੋਲ ਦੇ, ਲਾਈਕ, ਸ਼ੇਅਰ, ਕਮੈਂਟ ਬੂਬੂ ਜੀ ਨੂੰ ਕਰੋ।
ਬੋਲ ਦੇ। ਫਿਰ ਮੈਂ ਜਾਨੀ ਆ, ਬੋਲ ਦੇ।